ਤੁਸੀਂ ਇੱਥੇ ਖੜੋਗੇ 2 ਕੁ ਮਿੰਟ?
ਮੈਂ ਖੜੇ ਜੀ।
ਮੈਂ ਰੂਮ ਚੋਂ ਨਾ ਬੈਟਰੀ ਚੱਕ ਕੇ ਲਿਆਉਣੀ ਕਿਉਂਕਿ ਫਿਰ ਵੀ ਵਿਚਾਲੇ ਖਤਮ ਹੋ ਜਾਂਦੀ।
ਨਾ, ਕੋਈ ਗੱਲ ਨਹੀਂ। ਕੋਈ ਗੱਲ ਨਹੀਂ।
ਚਲੋ।
ਸ੍ਰੀ ਵਾਹਿਗੁਰੂ ਵਾਹਿਗੁਰੂ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰਥ, ਦੋਲਨ ਕੇ ਠਾਕੁਰ ਪ੍ਰਭੂ, ਨਾਨਕ ਦੇ ਕਰ ਹੱਥ। ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ, ਮੈਂ ਹੋਰ ਥਾਉ ਨਹੀਂ, ਜਿਸ ਪੈ ਕਰੋ ਬੇਨਤੀ, ਮੇਰਾ ਹੁਕਮ ਸਭ ਤੁਮ ਹੀ ਵਾਸ। ਨਿਮਾਣਿਓ ਕੇ ਮਾਣ ਤੂੰ, ਤੇ ਪਾਰ
ਹੈਲੋ, ਉਹ ਮੈਂ ਇੱਥੇ ਆ ਸਫੀਦੋਂ ਆ। ਉਹ ਗੂਗਲ ਪੇ ਨਹੀਂ, ਮੈਂ ਆ ਕੇ ਆਪਣਾ ਅੱਜ ਤੈਨੂੰ ਮਿਲਦਾ, ਸਵੇਰੇ ਮਿਲਾਂਗਾ। ਭੋਗ ਤੇ ਗਿਆ, ਭੋਗ ਤੇ ਆਇਆ ਹੀ ਖਾਤੇ ਨੂੰ, ਭੋਗ ਤੇ ਗਿਆ। ਮੈਂ ਕਰਦਾ ਬਾਅਦ ਚ, ਮੈਂ ਕਰਦਾ ਬਾਅਦ ਵਿੱਚ ਫੋਨ। ਬਾਹਰ ਉਹ ਬਾਹਰ ਨਿਕਲ ਖਾਤੇ ਅਗਲੇ ਨੂੰ ਕਰ ਦਨੇ ਹਨਾ, ਬਾਅਦ ਵਿੱਚ ਫੋਨ ਕਰਦਾ।
ਫੋਨ ਨਹੀਂ ਚੱਕਦਾ, ਕਿਹੜੇ ਕਿਹੜੇ ਦਫ਼ਤਰ 'ਚ ਬੈਠਾ ਤੂੰ? ਫੋਨ ਕਿਉਂ ਨਹੀਂ ਚੱਕਦਾ? ਫੋਨ ਕਿਉਂ ਨਹੀਂ ਚੱਕਦਾ? ਕਿੰਨੀ ਵਾਰ ਕਰ ਲਾਂਗੇ ਜਨਾਨੀ ਨੂੰ। ਕਣਕ ਕਿੱਥੇ ਛੱਡ ਕੇ ਆਇਆ? ਕਿਹੜੀ ਚੱਕਰ 'ਚ ਕਣਕ ਛੱਡਿਆ? ਕਿਹਦੇ ਨਾਂ ਤੇ ਕਣਕ?
ਸ਼ਰਨ ਤੇਰਾ
ਉਹ ਉਂਗਲੀਆਂ ਤੇ ਸਿਰ ਛੱਡਿਆ ਤੇ ਨਹੀਂ ਹੈ, ਲੱਭਦੀ ਨਹੀਂ ਨਾ ਜਸਪਾਲ ਦੇ ਨਾਂ ਤੇ ਆ, ਨਾ ਸਿਰ। ਹਾਂ, ਨਹੀਂ, ਤੂੰ ਜਸਪਾਲ ਦੇ ਨਾਂ ਤੇ ਕਿਉਂ ਬਣਾਈ?
ਸ਼ਰਨ ਤੇਰੇ ਦਰਬਾਰ, ਸ਼ਰਨ ਤੇਰੇ ਦਰਬਾਰ, ਸ਼ਰਨ ਤੇਰੇ ਦਰਬਾਰ, ਰਾਖੋ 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 ਕਿਰਪਾ, ਰਾਖੋ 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 ਕਿਰਪਾ।
ਅੱਗੋਂ ਬਕਵਾਸ ਬਹੁਤ।
ਜਿਵੇਂ ਸਮਾਪਤ ਕਰਨੀ ਹੋਵੇ, ਹੁਣ ਕਿਵੇਂ ਹੋਏਗੀ?
ਖੱਤੇ ਇੰਸਟਾਗ੍ਰਾਮ ਤੇ।
ਹੂੰ।
ਬਸ ਕੋਈ ਨਹੀਂ, ਬੈਕ ਕਰ ਦੇ।
ਚੱਲਿਓ।
ਤੂੰ ਸਿੱਧੇ ਮੈਂ ਹੁਣ ਲਾਈਵ ਹੋਇਆ ਇੰਸਟਾਗ੍ਰਾਮ ਤੇ, ਦੇਖੀ। ਅੱਛਾ, ਜੁਆਇਨ ਹੋ ਗਿਆ, ਹੁਣ ਹੋਇਆ ਵੀ ਹੈ। ਅੱਛਾ।
ਨਹੀਂ, ਹੁਣ ਜੇ ਬੈਕ ਕਰਨਾ ਹੋਵੇ, ਮੈਂ ਕਿਹਾ ਪਤਾ
ਨਾ, ਬੈਕ ਕਰ ਦੇ ਬਸ, ਕੋਈ ਚੱਕਰ ਨਹੀਂ, ਬੈਕ ਕਰ।
ਕਿਤੇ ਬਣੇ ਹੀ ਨਾ।
ਉਹ ਤੇਰੀ ਸੇਵ ਹੋ ਜਾਣੀ ਹੈ, ਲਾਈਵ ਹੋਇਆ ਐ ਥੋੜਾ ਹੁੰਦੀ ਹੈ। ਆ ਆ ਜੁੜਿਆ ਗੱਲਾਂ ਇੱਕ ਤੇਰਾ।
And new
And your live video CPU and your live it is also and ਤੁਰ ਗਈ ਯਾਰ ਵੀਰ ਸਾਹਿਬ, ਵੇਖ ਆਫ ਐਂਡ ਫੋਰ
ਕਰਦਾ ਐਂਡ।
ਕਰ ਦੇ। ਸ਼ੇਅਰ ਕਰ ਦੇ, ਜਿਹਨੇ ਕਰਨੀ ਹੈ। ਸ਼ੇਅਰ ਕਰ ਦੇ ਵਿੱਚ, ਉਹ ਸ਼ੇਅਰ ਕਰ ਦੇ।
ਕਿਆ ਤੂੰ ਸੋਚੈ ਮਾਨਸ ਅੰਤਰਜਾਮੀ ਪੁਰਖ ਸੁਜਾਨ। ਕਿਆ ਤੂੰ ਸੋਚੈ ਮਾਨਸ ਮਾਨ, ਅੰਤਰਜਾਮੀ ਪੁਰਖ ਸੁਜਾਨ। ਏਕ ਟੇਕ ਏਕੋ ਆਧਾਰ, ਸਭ ਕਿਛ ਜਾਣੈ ਸਿਰਜਣਹਾਰ। ਏਕ ਟੇਕ ਏਕੋ ਆਧਾਰ, ਸਭ ਕਿਛ ਜਾਣੈ ਸਿਰਜਣਹਾਰ। ਸਭ ਕਿਛ ਜਾਣੈ ਸਿਰਜਣਹਾਰ। ਸ਼ਰਨ ਤੇਰੇ ਦਰਬਾਰ, ਸ਼ਰਨ ਤੇਰੇ ਦਰਬਾਰ, ਦਰਬਾਰ। ਰਾਖੋ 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 ਕਿਰਪਾ ਕਰ, ਰਾਖੋ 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 ਕਿਰਪਾ ਕਰ।
ਹੋ ਗਈ।
ਇਸ ਜਲ ਕੇ ਸਭ ਕਾਜ ਸਮਾਰ।
ਆਵੇ।
ਇਸ ਉਪਰ ਨਜ਼ਰ ਕਰੇ ਪ੍ਰਗਟਾ, ਇਸ ਜਨ ਕੇ ਸਭ ਕਾਜ ਸਮਾਰ। ਭਗਵਾਨ ਅਵਰ ਨ ਸਕੈ ਕੋਇ।
ਬਹਿ ਜੀ।
ਨਹੀਂ, ਕੋਈ ਨਹੀਂ, ਮੈਂ ਮੈਨੂੰ ਜ਼ਰੂਰਤ ਪਈ ਨਾ, ਮੈਂ ਤੁਹਾਡੇ ਕੋਲੋਂ ਮੰਗ ਕੇ
ਬੈਠੋ ਬੈਠੋ। ਕੋਈ ਗੱਲ ਨਹੀਂ, ਹਾਂਜੀ।
ਸ਼ਰਨ ਤੇਰਾ
ਇਹ ਰਿਕਾਰਡਿੰਗ ਜਿਹੜੀ ਹੋ ਰਹੀ ਹੈ ਨਾ, ਅਗਰ ਲੈਣੀ ਹੋ ਤੇ ਆਪਣਾ ਵੌਇਸ YouTube ਦੇ ਉੱਤੇ ਇਹ ਚੈਨਲ ਖੋਲ੍ਹਣਾ, VOICE OF EAST PUNJAB।
Why
okay.
YouTube ਤੇ?
ਹਾਂ, YouTube ਤੇ।
ਇਸ ਤੋਂ
रसीद छोड़ यार।
नहीं, रसीद तो जरूरी है।
ये इंस्टीट्यूट सीर है हमारा, अगली इंस्टीट्यूट से चौथा सीर है। इस बात का कुल मालिक के आप हम पूछेंगे, ये अलग करने वाली बात है वहां पर नहीं।
ਲਾਈਵ ਚੱਲਦਾ ਜੀ?
ਲਾਈਵ ਨਹੀਂ ਆ ਰਹੀ ਹੈ।
ਨਹੀਂ, ਲਾਈਵ ਇੱਥੇ ਨੈਟ ਦੀ ਪ੍ਰੋਬਲਮ ਹੈ।
ਅੱਛਾ ਜੀ, ਠੀਕ ਹੈ ਜੀ,
ਰਾਤ ਨੂੰ ਅਪਲੋਡ ਕਰੂੰ, ਕੱਲ ਨੂੰ ਅਵੇਲੇਬਲ ਹੋਏਗੀ।
ਠੀਕ ਹੈ, ਠੀਕ ਹੈ।
ਹਾਂ, ਥੋੜਾ ਜਿਹਾ ਬੈਠ ਸੀ।
ਹਾਂ ਜੀ, ਬੈਠੋ ਬੈਠੋ।
ਹਾਂ, ਬਲਕਿ ਜੇ ਇੱਥੇ ਇੱਧਰ ਬੈਠੋ ਤੁਸੀਂ ਜ਼ਿਆਦਾ ਆ ਜਾਓਗੇ ਕਵਰਿੰਗ।
ਨਹੀਂ, ਮੈਂ ਤਾਂ ਮੈਂ
ਅੱਛਾ,
ਜਿਹੜੀ
ਹਾਂ ਕੱਲ ਨੂੰ ਦੇਖੀ ਉੱਥੇ ਘੁਮਾ ਕੇ ਨਾ ਤੇ ਪਰਾਂ ਕੈਮਰਾ ਜਿਹਾ ਵੀਡੀਓ ਕੀ ਵੀਡੀਓ ਬਣਾਉਣੀ ਬਸ ਇਸ ਤੋਂ ਬਾਅਦ ਬਾਅਦ ਫੋਨ ਕਰਾਂਗਾ। ਇੱਦਾਂ ਕਰਕੇ, ਜਿਵੇਂ ਐਂ ਕਰਕੇ, ਮੈਂ ਮੇਰੇ ਆ ਕੇ ਫਿਰ ਐਂ ਕਰਦੀ ਇੱਥੋਂ ਵਿੱਚ ਤੋਂ ਕਰਨੀ ਕੰਮ ਆਪਾਂ ਦੀ ਨੱਪ ਕੇ ਰੱਖਣਾ ਨਹੀਂ ਹੈਗਾ, ਨੱਪ ਕੇ ਵੀਡੀਓ ਬਣਦੀ ਹੈ ਬਸ 15 ਕੁ ਸੈਕਿੰਡ ਦੀ।
ਜੁੱਤੀ ਲਾ ਲਈ।
ਮੈਂ ਵੀਡੀਓ ਬਣਾਉਣੀ 15 ਸੈਕਿੰਡ ਦੀ, ਉੱਥੇ ਖੜ ਜਾਂਦਾ ਜੀ ਕੈਮਰੇ ਕੋਲ, 15 ਸੈਕਿੰਡ ਦੀ ਵੀਡੀਓ ਬਣਾਉਣੀ ਬਸ।
ਹਾਂ, ਖੜ ਜਾਓ, ਨੋ ਪ੍ਰੋਬਲਮ। ਮੇਰੇ ਕੋਲੇ ਖੜਨਾ, ਮੈਂ ਖੜਾ ਉੱਥੇ।
ਹੈਂ? ਨਹੀਂ, ਮੈਂ ਖੜ ਜਾਣਾ ਜੀ, ਤੁਸੀਂ ਬੈਠੋ ਬੈਠੋ।
ਅੱਛਾ, ਖੜ ਜਾਓ। ਹਾਂ, ਓਕੇ ਓਕੇ।
ਕੈਮਰੇ ਨੂੰ ਘੁਮਾ ਸਕਦੇ ਨਹੀਂ ਘੁਮਾ ਸਕਦੇ?
ਹੈਂ?
ਕੈਮਰੇ ਨੂੰ ਘੁਮਾ ਸਕਦੇ ਆ?
ਹਾਂ, ਘੁਮਾਉਣਾ ਆਉਂਦਾ ਹੋਵੇ ਪਰ।
ਨਹੀਂ, ਆਓ ਠੀਕ ਹੁੰਦਾ ਹੌਲੀ ਹੌਲੀ।
ਹੈਲੋ, ਐ ਨੂੰ ਕਰ ਲਾ ਥੋੜਾ ਜਿਹਾ। ਮੈਂ ਕਿਹਾ ਕਿ ਤੁਸੀਂ ਆਪਣੇ ਆਪ ਨੂੰ ਵਿੱਚ ਲੈ ਕੇ ਆਉਣਾ, ਮੈਂ ਇਹ ਸਮਝ ਗਿਆ ਸੀ।
ਅੱਛਾ ਅੱਛਾ, ਨਹੀਂ ਨਹੀਂ,
ਅੱਛਾ,
ਬਣਾਈ ਹੋਵੇ।
ਬੜਾ ਕੰਮ।
ਨਾਨਕ ਬਾਪਤ।